ਇੱਕ ਹੋਰ ਆਪਾਂ ਨਵੀਂ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਜੀ। ਵੀਡੀਓ 'ਚ ਤੁਹਾਨੂੰ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ, ਜਮਾਂ ਸਸਤੇ ਰੇਟ ਤੁਹਾਨੂੰ ਮਿਲ ਜਾਣਗੇ। bullet ਵੀ ਆਪਾਂ ਲੈ ਕੇ ਪਹੁੰਚੇ ਹਾਂ, ਸਕੂਟੀ ਵੀ ਹੈ ਜੀ ਇੱਕ, ਤੇ ਜਮਾਂ ਸਸਤੀ ਇੱਕ ਆਪਾਂ ਗੱਡੀ ਵੀ ਲੈ ਕੇ ਪਹੁੰਚੇ ਹਾਂ। ਜਿਹੜੀਆਂ ਜਿਹੜੀਆਂ ਚੀਜ਼ਾਂ ਵਾਸਤੇ ਕਮੈਂਟ ਆਏ ਸੀਗੇ ਜਮਾਂ ਸਸਤੇ ਰੇਟਾਂ ਵਾਸਤੇ, ਉਵੇਂ ਦੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਲ ਕਰਦੇ ਹਾਂ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜੋ। ਜੇ ਤੁਸੀਂ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਵੇਚਣਾ, ਫ੍ਰੀ ਚ ਆਪਾਂ ਐਡ ਲਾ ਦਾਂਗੇ। ਪਹਿਲੀ ਗੱਡੀ ਤੋਂ ਸਟਾਰਟ ਕਰਦੇ ਹਾਂ ਆਪਣੀ ਵੀਡੀਓ। ਪਹਿਲੀ ਗੱਡੀ ਤੁਸੀਂ ਚੈੱਕ ਕਰੋ ਜੀ, swift 2013 ਮਾਡਲ ਹੈ ਜੀ। ਕੰਡੀਸ਼ਨ ਦੀ ਗੱਡੀ ਚੈੱਕ ਕਰੋ ਇੱਕ ਵਾਰੀ, ਬਹੁਤ ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜ਼ਿਲ੍ਹਾ ਮਾਲਕ ਦਾ ਮੋਗਾ ਹੈਗਾ, ਜ਼ਿਲ੍ਹਾ ਮੋਗਾ ਤੇ ਪਿੰਡ ਇਹਨਾਂ ਦਾ ਥਰਾਜ ਹੈਗਾ। ਤੇ 90 ਤੋਂ 95 ਪੈਸੇ ਮਾਲਕ ਨੇ ਟਾਇਰ ਦੱਸੇ ਨੇ, ਟਾਇਰ ਵੀ ਪੋਲੋ ਦੇ ਲੱਗੇ ਹੋਏ ਨੇ ਪੂਰੇ ਵਧੀਆ ਜੀ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮੋਗਾ ਮਾਲਕ ਦਾ ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ, ਥਰਾਜ ਘਰੇ ਗੱਡੀ ਖੜੀ ਆ, ਪੰਜਾਬ ਨੰਬਰ ਹੈ ਜੀ। ਕਾਗਜ਼ ਪੱਤਰ ਸਾਰੇ ਆਪਾਂ ਨੂੰ ਪੂਰੇ ਮਿਲ ਜਾਣਗੇ। ਰੰਗ ਤੁਹਾਡੇ ਸਾਹਮਣੇ ਹੈ ਜੀ। 2028 ਤੱਕ ਗੱਡੀ ਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। 330 ਡਿਮਾਂਡ ਹੈ ਜੀ, ਬਾਕੀ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦਾ ਨੰਬਰ ਸਕਰੀਨ ਤੇ 98557 ਤੇ 56390। ਸੈਕਿੰਡ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ ਤੁਹਾਡੇ ਸਾਹਮਣੇ ਅਸੀਂ, ਫੋਟੋਆਂ 'ਚ ਚੈੱਕ ਤੁਸੀਂ ਕਰ ਹੀ ਰਹੇ ਹੋ। ਆਲਟੋ ਗੱਡੀ ਆ ਜੀ, ਤੁਹਾਨੂੰ ਸਾਰਿਆਂ ਨੂੰ ਗੱਡੀ ਇਹ ਪਸੰਦ ਆਊਗੀ ਲਗਭਗ। ਤੇ ਮਾਡਲ ਦੀ ਗੱਲ ਕਰੀਏ 2012 ਮਾਡਲ ਹੈ, ਨਵੇਂ ਟਾਇਰਾਂ 'ਚ ਬਿਲਕੁਲ ਫਰੈਸ਼ ਟਾਇਰ ਆਪਾਂ ਨੂੰ ਮਿਲ ਜਾਣਗੇ, ਨਵੀਂ ਬੈਟਰੀ ਹੈ। ਤੇ ਮਾਲਕ ਨੇ ਦੱਸਿਆ ਵੀ ਪੈਟਰੋਲ ਤੇ ਵੀ ਹੈ ਗੱਡੀ ਇਹ ਤੇ CNG ਤੇ ਵੀ ਹੈ। ਮਾਲਕ ਕਹਿੰਦੇ ਨੇ 35 ਤੋਂ ਉੱਤੇ ਗੱਡੀ ਐਵਰੇਜ ਦਿੰਦੀ ਹੈ ਜੀ। NOC ਵਗੈਰਾ ਆਪਾਂ ਨੂੰ ਮਿਲ ਜੂਗੀ। 2 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। VXI model 'ਚ ਹੈ, ਬਠਿੰਡਾ ਮਾਲਕ ਦਾ ਏਰੀਆ। ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਬਠਿੰਡੇ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਰੰਗ ਤੁਹਾਡੇ ਸਾਹਮਣੇ ਹੈ ਜੀ, ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ, ਹਰ ਪਾਸਿਓਂ ਫੋਟੋਆਂ 'ਚ ਆਪਾਂ ਵੀਡੀਓ 'ਚ ਤੁਹਾਨੂੰ ਦਿਖਾਈ ਰਹੇ ਹਾਂ ਅਸੀਂ। ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ ਤੇ ਉੱਤੇ ਦੀ ਥੱਲੇ ਦੀ ਸਾਰਾ ਕੁਝ ਦੇਖ ਰਹੇ ਹੋ। ਬਾਕੀ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਠੀਕ ਹੈ ਜੀ। ਤੇ ਗੱਡੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਦੀਆਂ ਤੁਹਾਨੂੰ ਲੱਗ ਰਹੀਆਂ। 84273 ਤੇ 92601 ਇਹ ਨੰਬਰ ਹੈ ਜੀ ਜਿਨ੍ਹਾਂ ਦੀ ਗੱਡੀ ਹੈਗੀ, ਕਰੋ ਗੱਲਬਾਤ। ਤੇ ਹੁਣ ਆਪਾਂ ਸਕੂਟੀ ਦੀ ਗੱਲ ਕਰਾਂਗੇ ਜੀ, ਜਿਹੜੀ ਆਪਾਂ ਸਕੂਟੀ ਅੱਜ ਲੈ ਕੇ ਪਹੁੰਚੇ ਹਾਂ। ਮਾਲਕ ਨੇ ਆਪਣੇ ਕੋਲੇ ਸੇਲ ਵਾਸਤੇ ਸਕੂਟੀ ਭੇਜੀ ਹੋਈ ਹੈ। ਤੇ ਕੰਡੀਸ਼ਨ ਚੈੱਕ ਕਰੋ ਜੀ ਪਹਿਲਾਂ ਤਾਂ, ਬਹੁਤ ਵਧੀਆ ਕੰਡੀਸ਼ਨ ਦੀ ਸਕੂਟੀ ਇਹ ਮਾਲਕ ਨੇ ਵਧੀਆ ਰੱਖੀ ਹੋਈ ਹੈ ਤੇ ਮਾਲਕ ਨੇ ਵਧੀਆ ਚਲਾਈ ਹੋਈ ਹੈ, ਘਰ ਲਈ ਵਰਤੀ ਹੋਈ ਹੈ ਜੀ ਸਕੂਟੀ ਇਹ। ਬਾਕੀ ਤੁਸੀਂ ਕੰਡੀਸ਼ਨ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਖੜੀ ਹੈ ਜੀ ਸਕੂਟੀ ਇਹ, ਜਾ ਕੇ ਵੀ ਦੇਖ ਸਕਦੇ ਹੋ। ਚਲਾ ਕੇ ਦੇਖਣੀ ਹੈ ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਬਾਕੀ ਕੱਲੀ ਕੱਲੀ ਚੀਜ਼ ਤੁਹਾਡੇ ਸਾਹਮਣੇ ਹੈ ਜੀ। ਤੇ ਮੈਂ ਉਮੀਦ ਕਰਦਾ ਜੀ ਇਹ ਸਕੂਟੀ ਤੁਹਾਨੂੰ ਪਸੰਦ ਆ ਗਈ ਹੋਊਗੀ। ਜੇ ਸਕੂਟੀ ਪਸੰਦ ਆਈ ਹੈ, ਵਧੀਆ ਲੱਗਿਆ ਤਾਂ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਜੀ।
ਇਹਦੇ ਜਿਹੜੇ ਆਪਾਂ ਨੂੰ ਟਾਇਰ ਮਿਲਣਗੇ ਜੀ, ਦੋਵੇਂ ਟਾਇਰ ਬਿਲਕੁਲ ਨਵੇਂ ਮਿਲਣਗੇ। ਤੇ ਮੋਗੇ ਕੋਲੇ ਇਹਨਾਂ ਦਾ ਪਿੰਡ ਹੈਗਾ ਰਣੀਆਂ, ਰਣੀਆਂ ਪਿੰਡ ਦੇ ਵਿੱਚ ਇਹ ਸਕੂਟੀ ਖੜੀ ਹੈਗੀ ਤੇ 40,000 ਕੁੱਲ ਚੱਲੀ ਹੋਈ ਹੈ ਮਾਲਕ ਕਹਿੰਦੇ ਨੇ, ਤੇ ਦੂਜੇ ਨਾਮ ਹੈ। ਮਾਲਕ ਕਹਿੰਦੇ ਨੇ ਫੁੱਲ ਗਾਰੰਟੀ ਮਿਲੂਗੀ, ਬੈਟਰੀ ਨਵੀਂ ਹੈ, 19 ਮਾਡਲ ਹੈ ਤੇ ਐਕਟਿਵਾ 5G ਹੈ। ਕੀਮਤ 55,000 ਮਾਲਕ ਨੇ ਦੱਸੀ ਆ, ਬਾਕੀ ਕਹਿੰਦੇ ਸੀਗੇ ਮੌਕੇ ਤੇ ਮਾਨਤਾਨ ਕਰ ਦਾਂਗੇ। ਨੰਬਰ ਸਕਰੀਨ ਤੇ ਤੁਹਾਨੂੰ ਮਿਲ ਹੀ ਗਿਆ ਸੀ, ਕਰੋ ਗੱਲਬਾਤ। ਤੇ bullet ਦੀ ਆਪਾਂ ਹੁਣ ਗੱਲ ਕਰਾਂਗੇ। ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ bullet ਇੱਕ ਭੇਜਿਆ ਹੋਇਆ, ਤੁਹਾਡੇ ਸਾਹਮਣੇ ਅਸੀਂ bullet ਦੀ ਐਡ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਕਾਫੀ ਕਮੈਂਟ ਆਏ ਸੀਗੇ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਲੈ ਕੇ ਪਹੁੰਚੇ ਹਾਂ। ਸਟੈਂਡਰਡ ਹੈ ਜੀ ਇਹ। ਤੇ ਓਨਰ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਵੀ 6ਵੇਂ ਓਨਰ ਹੈ, 6ਵੇਂ ਨਾਮ ਹੈ ਜੀ। 2014 ਮਾਡਲ ਆਪਾਂ ਨੂੰ ਮਿਲੂਗਾ। ਤੇ ਡਿਮਾਂਡ ਦੀ ਗੱਲ ਕਰੀਏ 180 ਮਾਲਕ ਨੇ ਡਿਮਾਂਡ ਕਹੀ ਹੈ। ਬਾਕੀ ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਰੇਟ ਘੱਟ ਵੱਧ ਕਰ ਲਾਂਗੇ, ਕੋਈ ਪ੍ਰੋਬਲਮ ਵਾਲੀ ਗੱਲ ਹੈ ਨਹੀਂ ਗੀ। ਬਾਕੀ bullet ਸੋਹਣਾ ਹੈਗਾ, ਕਾਲੇ ਰੰਗ ਦਾ, ਟਾਇਰਾਂ 'ਚ ਆਪਾਂ ਨੂੰ ਵੀਲ ਲੱਗੇ ਹੋਏ ਮਿਲ ਜਾਣਗੇ। ਬਾਕੀ ਕੰਡੀਸ਼ਨ ਤੁਸੀਂ ਦੇਖ ਹੀ ਰਹੇ ਹੋ ਜੀ, ਹਰ ਪਾਸਿਓਂ ਤੁਹਾਨੂੰ ਸਾਰਾ ਕੁਝ ਆਪਾਂ ਦਿਖਾ ਰਹੇ ਹਾਂ ਜੀ। ਤੇ ਪੰਜਾਬ ਨੰਬਰ ਆਪਾਂ ਨੂੰ ਮਿਲੂਗਾ ਜੀ, ਪੰਜਾਬ ਨੰਬਰ ਦਾ ਇਹ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ, ਸਟਾਰਟ ਕਰਕੇ ਦੇਖਣਾ ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖਣਾ ਤੋਰ ਕੇ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਬਾਕੀ ਰੇਟ ਵਗੈਰਾ ਤੁਸੀਂ ਮਾਲਕ ਨਾਲ ਬਹਿ ਕੇ ਕਰ ਲਿਓ। ਤੇ ਰੇਟ ਮਾਲਕ ਨੇ ਕਿਹਾ ਹੈਗਾ ਇੱਕ ਡਿਮਾਂਡ ਜਿਹੜੀ ਅਸੀਂ ਕਹੀ ਹੈ ਉਹਦੇ ਵਿੱਚੋਂ ਲੈਸ ਕੀਤਾ ਜਾਊਗਾ। ਬਾਕੀ ਕਾਗਜ਼ ਪੱਤਰ ਵਗੈਰਾ ਤੇ ਚਲਾ ਕੇ ਇੰਜਨ ਗੇਅਰ ਚੈੱਕ ਕਰਕੇ ਸਾਰਾ ਕੁਝ ਦੇਖ ਕੇ ਫਿਰ ਖਰੀਦ ਕੇ ਲਿਆ ਸਕਦੇ ਹੋ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਹੈ ਜੀ 88475 ਤੇ 85956, ਗੱਲ ਕਰੋ ਜੀ। ਤੇ ਗੱਲ ਕਰਾਂਗੇ ਜੀ ਆਪਾਂ ਇੱਕ ਮੋਟਰਸਾਈਕਲ ਦੀ। ਸਪਲੈਂਡਰ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਇੱਕ, ਮਾਲਕ ਨੇ ਸੇਲ ਕਰਨਾਗਾ, ਸਪਲੈਂਡਰ ਪਲੱਸ ਹੈ ਇਹ ਤੇ ਸਿਲਵਰ ਰੰਗ ਦਾ, ਮਾਲਕ ਨੇ ਬਹੁਤ ਵਧੀਆ ਰੱਖਿਆ ਹੋਇਆ ਸੀ। ਮਾਡਲ ਦੀ ਗੱਲ ਕਰੀਏ 2012 ਮਾਡਲ ਹੈ, ਮਾਡਲ 12 ਹੈ, ਫਿਰ ਵੀ ਤੁਸੀਂ ਇੱਕ ਵਾਰੀ ਕੰਡੀਸ਼ਨ ਦੇਖੋ ਕਿੰਨੀ ਸੋਹਣੀ ਮਾਲਕ ਨੇ ਰੱਖੀ ਹੋਈ ਹੈ ਜੀ। ਨਾ ਤਾਂ ਕੋਈ ਟੁੱਟਿਆ ਭੱਜਿਆ ਕਿਸੇ ਪਾਸੋਂ। ਬਾਕੀ ਜਿਹੜੀਆਂ ਚੀਜ਼ਾਂ ਖੋਲੀਆਂ ਹੋਈਆਂ ਇਹਦੀਆਂ ਉਹ ਮਾਲਕ ਨੂੰ ਪੁੱਛ ਲਿਓ ਜੀ ਵੀ ਨਾਲ ਹੈਗੀਆਂ ਜਾਂ ਨਹੀਂ। ਜਿਵੇਂ ਕਿ ਕਈ ਅਸੈਸਰੀਆਂ ਖੋਲੀਆਂ ਹੋਈਆਂ, ਜਿਵੇਂ ਇੰਡੀਕੇਟਰ ਹੋ ਗਈ ਤੇ ਪਿਛਲਾ ਮਗਰਾਟ ਹੋ ਗਿਆ ਸੀ ਤੇ ਪਿਛਲਾ ਡੰਡਾ ਜਿਹਾ ਹੋ ਗਿਆ ਜਿਹੜਾ ਸੀਟ ਦੇ ਕੋਲੇ ਹੁੰਦਾ ਬੈਕ ਸਾਈਡ, ਤੇ ਉਹ ਕੁਝ ਤੁਸੀਂ ਮਾਲਕ ਨੂੰ ਫੋਨ ਕਰਕੇ ਆਪ ਹੀ ਪੁੱਛ ਲਿਓ। ਤੇ ਅਸੈਸਰੀ ਬਾਰੇ ਤੁਸੀਂ ਪੁੱਛ ਕੇ ਤੇ ਗੱਲਬਾਤ ਸਾਰੀ ਕਰਕੇ ਰੇਟ ਵਗੈਰਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ। 35,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ। ਬਾਕੀ ਜਿਉਂਦ ਇਹਨਾਂ ਦਾ ਏਰੀਆ ਗਾ, ਜਿਉਂਦ ਇਹਨਾਂ ਦਾ ਏਰੀਆ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਜਿਹੜੇ ਆਪ ਨੇ ਉਹਨਾਂ ਦਾ ਮੋਬਾਈਲ ਨੰਬਰ ਹੈਗਾ ਸੀ 80543 72701। ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗਾ ਸੀ, ਬਾਕੀ ਕੰਡੀਸ਼ਨ ਵੀ ਪੂਰੀ ਸਾਫ਼ ਪਈ ਹੈ। ਬਾਕੀ ਤੁਸੀਂ ਆਪ ਹੀ ਮਾਲਕ ਨਾਲ ਗੱਲ ਕਰੋ ਜੀ, ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਮਰੂਤੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, 0.2 ਇੰਚਣ ਹੈ, 2002 ਮਾਡਲ ਹੈ ਤੇ 5 ਸਪੀਡ ਹੈ ਜੀ।
ਤੇ 2028 ਤੱਕ ਇਹਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਪਾਸਿੰਗ ਵੀ ਰੀਨਿਊ ਕਰਵਾਈ ਹੋਈ ਹੈ। ਗੱਡੀ ਵੀ ਪੂਰੀ ਸੋਹਣੀ ਹੈ ਜੀ ਤੇ ਰੇਟ ਵੀ ਜਮਾ ਘੱਟ ਹੈ। 40,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਤੇ ਪਟਿਆਲੇ ਤੋਂ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ ਜੀ। ਬਾਕੀ ਤੁਸੀਂ ਇੱਕ ਵਾਰੀ ਕੰਡੀਸ਼ਨ ਚੈੱਕ ਕਰੋ ਜੀ, ਹਰਿਆਣਾ ਨੰਬਰ ਹੈ, ਬਾਡੀ ਲਾਈਨ ਚੈੱਕ ਕਰੋ ਜੀ, ਬੰਪਰ ਦੇਖੋ, ਅੰਦਰ ਦੀ ਕੰਡੀਸ਼ਨ, ਬਾਹਰ ਦੀ, ਇੰਜਣ ਦੀਆਂ ਫੋਟੋਆਂ ਵੀ ਮਾਲਕ ਨੇ ਖਿੱਚ ਕੇ ਭੇਜੀਆਂ। ਕੱਲੀ ਕੱਲੀ ਚੀਜ਼ ਤੁਹਾਨੂੰ ਵੀਡੀਓ 'ਚ ਫੋਟੋਆਂ ਰਾਹੀਂ ਆਪਾਂ ਦਿਖਾ ਰਹੇ ਹਾਂ ਜੀ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਮਾਲਕ ਦੇ ਘਰੇ, ਪਟਿਆਲੇ ਏਰੀਆ 'ਚ ਮਾਲਕ ਦੀ ਪਰਸਨਲ ਗੱਡੀ ਇਹ ਘਰੇ ਤੁਹਾਨੂੰ ਮਿਲ ਜੂਗੀ। ਕਾਗਜ਼ ਪੱਤਰ ਸਾਰੇ ਪੂਰੇ ਮਿਲ ਜਾਣਗੇ। ਬਾਕੀ ਤੁਸੀਂ ਹੁਣ ਜਾਓ, ਜੇ ਕਿਸੇ ਨੂੰ ਪਸੰਦ ਆਈ ਹੈ ਜੀ ਗੱਲ ਕਰ ਲਿਓ। 83606 14849 ਮਾਲਕ ਦਾ ਨੰਬਰ ਹੈ ਜੀ। ਤੇ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਜੇ ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਜਰੂਰ ਲਾਈਕ ਕਰ ਦਿਓ ਵੀਡੀਓ ਨੂੰ ਤੇ ਸ਼ੇਅਰ ਕਰ ਦਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਅਗਲੀ ਵੀਡੀਓ 'ਚ ਤੁਹਾਨੂੰ ਕਿੱਥੋਂ ਕਿੰਨੇ ਕੁ ਰੇਟ ਤੱਕ ਗੱਡੀ ਚਾਹੀਦੀ ਹੈ, ਘਰ ਚਾਹੀਦਾ ਹੈ, ਕੋਠੀ ਚਾਹੀਦੀ ਹੈ, ਮਕਾਨ ਚਾਹੀਦਾ, bullet ਚਾਹੀਦਾ, ਕੋਈ ਮੋਟਰਸਾਈਕਲ ਚਾਹੀਦਾ, ਦੱਸੋ ਜੀ। ਠੀਕ ਹੈ ਜੀ। ਬਾਕੀ ਤੁਸੀਂ ਵੀ ਐਡ ਕਰਵਾਉਣੀ ਹੈ ਗੱਡੀ, ਮੋਟਰਸਾਈਕਲ, ਕੁਝ ਵੀ ਤੁਹਾਡੇ ਕੋਲੇ ਵੀ ਹੈ, ਕਿਸੇ ਵੀ ਪਿੰਡ ਚੋਂ, ਸ਼ਹਿਰ ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਦੇਖ ਰਹੇ ਹੋ ਜੀ, ਇੱਕ ਵੀਡੀਓ ਜਾਣਕਾਰੀ ਫੋਟੋਆਂ ਬਸ ਆਪਣੇ ਕੋਲੇ ਭੇਜ ਦਿਆ ਕਰੋ। ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, 94659 29488।